ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਆ। ਅੱਜ ਅਸੀਂ ਕਰਨ ਜਾ ਰਹੇ ਹਾਂ ਕਟੌਤੀ, discount. ਕਟੌਤੀ ਕੀ ਹੁੰਦੀ ਆ ਤੇ ਅੰਕਿਤ ਮੁੱਲ ਕੀ ਹੁੰਦਾ, ਵੇਚ ਮੁੱਲ ਕੀ ਹੁੰਦਾ, ਤਿੰਨ ਚੀਜ਼ਾਂ ਨੇ ਸਾਡੇ ਕੋਲ। ਅੰਕਿਤ ਮੁੱਲ ਭਾਵ ਜਿਹੜਾ ਮੁੱਲ ਕਿਸੇ ਵਸਤੂ ਤੇ ਦਿੱਤਾ ਹੋਇਆ ਹੁੰਦਾ ਏ। ਵੇਚ ਮੁੱਲ ਭਾਵ ਜਿਸ ਮੁੱਲ ਤੇ ਵਸਤੂ ਵੇਚੀ ਜਾਂਦੀ ਆ। ਕਟੌਤੀ ਇਹਨਾਂ ਦੋਨਾਂ ਦਾ ਡਿਫਰੈਂਸ ਆ ਜਿਹੜਾ, ਉਹ ਕਟੌਤੀ ਆ। ਕਟੌਤੀ ਪ੍ਰਤੀਸ਼ਤ ਅਸੀਂ ਪਤਾ ਕਰਨੀ ਹੋਵੇ ਤਾਂ ਉਹੀ ਤਰੀਕਾ ਏ, ਅੰਕਿਤ ਮੁੱਲ ਤੇ ਪਤਾ ਹੋਊਗੀ, ਬੇਸ ਵੈਲਿਊ ਤੇ ਪਤਾ ਹੋਊਗੀ, ਤਾਂ ਕਟੌਤੀ ਵਟੇ ਅੰਕਿਤ ਮੁੱਲ ਗੁਣਾ 100। ਉਦਾਹਰਨ ਲੈ ਲੈਂਦੇ ਹਾਂ ਅਸੀਂ। ਇੱਕ ਦੁਕਾਨਦਾਰ ਅੰਕਿਤ ਮੁੱਲ ਤੇ 20% ਕਟੌਤੀ ਦਿੰਦਾ ਏ। ਹੇਠਾਂ ਲਿਖਿਆ ਵਿੱਚੋਂ ਹਰੇਕ ਦਾ ਵੇਚ ਮੁੱਲ ਕੀ ਹੋਵੇਗਾ? ਦੋ ਉਦਾਹਰਨਾਂ ਸਾਨੂੰ ਦਿੱਤੀਆਂ ਹੋਈਆਂ ਨੇ। ਇੱਕ ਤਾਂ ਹੈਗੀ 300 ਰੁਪਏ ਅੰਕਿਤ ਮੁੱਲ ਵਾਲੀ ਇੱਕ ਪੋਸ਼ਾਕ, ਜਿਹਦੇ ਤੇ 20% ਜਿਹੜੀ ਆ ਕਟੌਤੀ ਆ, ਮੀਨਜ਼ discount. ਇੱਕ ਹੈਗੀ 750 ਰੁਪਏ ਜਿਹੜਾ ਅੰਕਿਤ ਮੁੱਲ ਜੁੱਤੀਆਂ ਦਾ ਜੋੜਾ, ਉਹਦੇ ਤੇ ਵੀ ਕਟੌਤੀ ਹੈ ਜਿਹੜੀ 20% ਆ। ਤਾਂ ਪਹਿਲੇ ਸਵਾਲ ਨੂੰ ਹੱਲ ਕਰਾਂਗੇ। ਅੰਕਿਤ ਮੁੱਲ 300 ਰੁਪਈਆ, ਕਟੌਤੀ 300 ਦਾ 20%, ਅੰਕਿਤ ਮੁੱਲ ਦਾ 20% ਆ ਜਿਹੜਾ ਉਹ ਕਟੌਤੀ ਹੈ, ਤਾਂ ਕੁੱਲ ਕਟੌਤੀ ਕਿੰਨੀ ਹੋ ਗਈ? 300 ਦਾ ਮੀਨਜ਼ ਗੁਣਾ, ਪਹਿਲਾਂ ਅਸੀਂ ਪ੍ਰਤੀਸ਼ਤ ਕੀਤੀ ਆ, ਦਾ ਮੀਨਜ਼ ਗੁਣਾ, 300 ਗੁਣਾ ਪਰਸੈਂਟ ਮੀਨਜ਼ ਪ੍ਰਤੀਸ਼ਤ ਮੀਨਜ਼ 1/100, ਤਾਂ ਇੱਥੇ 20/100 ਲੱਗੂਗਾ, ਤਾਂ ਜਿਹਦੇ ਨਾਲ ਪ੍ਰਤੀਸ਼ਤ ਲੱਗਿਆ ਉਹਦੇ ਨਾਲ ਉਹਦੇ ਬਟੇ 100। ਤਾਂ ਸਾਡੇ ਕੋਲ ਕੱਟ ਕਟਾ ਕੇ ਕਟੌਤੀ ਕਿੰਨੀ ਆ ਗਈ? 60 ਰੁਪਈਏ। ਤਾਂ ਵੇਚ ਮੁੱਲ ਕਿੰਨਾ ਆਊਗਾ? ਅੰਕਿਤ ਮੁੱਲ ਘਟਾਓ ਕਟੌਤੀ। ਤਾਂ ਅੰਕਿਤ ਮੁੱਲ 300 ਸੀਗਾ, 60 ਰੁਪਈਏ ਕੱਟ ਤੇ ਉਹਨੇ, ਤਾਂ ਵੇਚ ਮੁੱਲ ਕਿੰਨਾ ਰਹਿ ਗਿਆ? 240 ਰੁਪਈਏ। ਅਗਲੀ ਐਗਜ਼ਾਮਪਲ ਵੀ ਜੁੱਤੀਆਂ ਦੇ ਜੋੜੇ ਦੀ ਹੈ। ਸੇਮ ਪ੍ਰੋਸੈਸ ਨਾਲ ਤੁਸੀਂ ਇਹ ਕਰ ਸਕਦੇ ਹੋ। ਅੰਕਿਤ ਮੁੱਲ ਦਾ ਜਿਹੜਾ 20% ਆ ਉਹ ਕਟੌਤੀ ਆ, ਜਿਹੜੀ ਕਿ ਕੈਲਕੂਲੇਸ਼ਨ ਕਰਕੇ 150 ਰੁਪਏ ਆਊਗੀ, ਤੇ ਅੰਕਿਤ ਮੁੱਲ ਚੋਂ ਕਟੌਤੀ ਘਟਾ ਕੇ ਜਿਹੜਾ ਇਹ ਵੇਚ ਮੁੱਲ ਆ ਜਾਊਗਾ। ਤਾਂ ਇਸੇ ਤਰ੍ਹਾਂ ਅਗਲੀ ਉਦਾਹਰਨ ਲੈ ਲੈਂਦੇ ਹਾਂ ਅਸੀਂ। 600 ਰੁਪਏ ਅੰਕਿਤ ਮੁੱਲ ਵਾਲੀ ਫੋਟੋ ਫਰੇਮ 450 ਚ ਵੇਚੀ ਜਾਂਦੀ ਆ, ਕਟੌਤੀ ਤੇ ਕਟੌਤੀ ਪ੍ਰਤੀਸ਼ਤ ਪਤਾ ਕਰੋ। ਤਾਂ ਹੁਣ ਜਿਹੜੀ 600 ਰੁਪਏ ਅੰਕਿਤ ਮੁੱਲ ਵਾਲੀ ਫੋਟੋ, it means ਅੰਕਿਤ ਮੁੱਲ 600 ਰੁਪਏ, ਵੇਚ ਮੁੱਲ 450 ਰੁਪਏ, ਕਟੌਤੀ ਕਿੰਨੀ ਆ? 150 ਰੁਪਏ। ਤਾਂ ਕਟੌਤੀ ਪ੍ਰਤੀਸ਼ਤ ਅੰਕਿਤ ਮੁੱਲ ਤੇ ਨਿਕਲੂਗੀ। ਤਾਂ ਕਟੌਤੀ ਹਮੇਸ਼ਾ ਹੀ ਅੰਕਿਤ ਮੁੱਲ ਤੇ ਹੁੰਦੀ ਹੈ। ਤਾਂ ਪਰਸੈਂਟੇਜ ਜਿਹੜੀ ਹੁੰਦੀ ਹਮੇਸ਼ਾ ਹੀ ਬੇਸ ਮੁੱਲ ਤੇ ਹੁੰਦੀ ਹੈ, ਜਿਹਦੇ ਤੇ ਅੱਗੇ ਸ਼ੁਰੂ ਵਾਲੇ ਮੁੱਲ ਤੇ ਹੁੰਦੀ ਹੈ ਮੀਨਜ਼। ਤਾਂ ਇਹ 25% ਆ ਗਿਆ ਇਹਨੂੰ ਸੋਲਵ ਕਰਕੇ। ਨੈਕਸਟ ਸਾਡੇ ਕੋਲ ਅਭਿਆਸ ਦੇ ਪ੍ਰਸ਼ਨ ਨੇ ਇਸੇ ਟੌਪਿਕ ਨਾਲ ਰਿਲੇਟਡ, ਕਟੌਤੀ ਵਾਲੇ ਨਾਲ। ਤਾਂ ਇਹ ਬਹੁਤ ਹੀ ਸੌਖੇ ਸਵਾਲ ਨੇ ਸਾਰੇ, ਤੁਸੀਂ ਅਭਿਆਸ ਰਾਹੀਂ ਸਿੱਖ ਸਕਦੇ ਹੋ ਬਹੁਤ ਜ਼ਿਆਦਾ। ਬਹੁ ਵਿਕਲਪੀ ਪ੍ਰਸ਼ਨ MCQs ਵੀ ਦਿੱਤੇ ਹੋਏ ਨੇ, ਜਿਨ੍ਹਾਂ ਦੀ ਪ੍ਰੈਕਟਿਸ ਕਰਕੇ ਤੁਸੀਂ ਦੇਖੋ, ਜਿੰਨੀ ਪ੍ਰੈਕਟਿਸ ਹੋਊਗੀ ਓਨਾ ਹੀ ਟਾਈਮ ਘੱਟ ਲੱਗੂਗਾ ਸਵਾਲ ਕੱਢਣ ਦੇ ਵਿੱਚ, ਅਤੇ ਜਿੰਨਾ ਟਾਈਮ ਘੱਟ ਲੱਗੂਗਾ ਓਨਾ ਹੀ ਤੁਹਾਨੂੰ ਜਿਹੜਾ ਇਹ ਫਾਇਦਾ ਹੈ ਪੇਪਰ ਦੇ ਵਿੱਚ। ਤਾਂ ਇਸ ਵੀਡੀਓ ਦੇ ਵਿੱਚ ਅਸੀਂ discount ਕੀਤਾ ਏ। ਬਹੁਤ ਸਾਰੇ ਜਿਹੜੇ ਕੰਪੀਟੀਟਿਵ ਐਗਜ਼ਾਮ ਨੇ, ਉਹਨਾਂ ਦੇ ਵਿੱਚ ਇਹ ਟੌਪਿਕ ਅਕਸਰ ਆਉਂਦਾ ਏ। ਤਾਂ ਜਿਹੜੇ ਸ਼ਾਬਦਿਕ ਉਦਾਹਰਨਾਂ ਨੇ, ਸ਼ਾਬਦਿਕ ਅਭਿਆਸ ਦੀਆਂ ਜਿਹੜੀਆਂ ਸਵਾਲ ਨੇ, ਉਹ ਤੁਸੀਂ ਪ੍ਰੈਕਟਿਸ ਕਰਨੇ ਨੇ। ਬਣੇ ਰਹੋ ਚੈਨਲ ਦੇ ਨਾਲ, ਫਿਰ ਮਿਲਦੇ ਆ ਨੈਕਸਟ ਟੌਪਿਕ ਦੇ ਨਾਲ। Okay, thanks.